ਬਾਬਾ ਨਾਨਕ ਜੀ ਦੇ ਵਿਆਹ ਪੁਰਬ ਤੇ ਹੁੱਲੜਬਾਜ਼ਾਂ ਤੇ ਸ਼ਰਾਰਤੀ ਅਨਸਰਾਂ ਨੂੰ ਡੀਸੀ ਗੁਰਦਾਸਪੁਰ ਉਮਾ ਸ਼ੰਕਰ ਦੀ ਸਖਤ ਚੇਤਾਵਨੀ। ਬਾਬਾ ਜੀ ਦੇ ਵਿਆਹ ਪੁਰਬ ਤੇ ਸੰਗਤ ਬਣ ਕੇ ਆਓਗੇ ਤਾਂ ਸਵਾਗਤ ਹੋਏਗਾ, ਜੇ ਹੁੱਲੜਬਾਜ਼ੀ ਕੀਤੀ ਤਾਂ ਕਾਨੂੰਨ ਨਹੀਂ ਬਖਸ਼ੇਗਾ। ਜੇ ਤੁਸੀਂ ਟਰੈਕਟਰਾਂ ਤੇ ਡੀਜ਼ੇ ਚਲਾ ਹੁੱਲੜਬਾਜ਼ੀ ਤੇ ਸਟੰਟ ਕਰਕੇ ਆਪਣੀ ਅਕਲ ਦਾ ਕੱਢੋਗੇ ਜਨਾਜ਼ਾ, ਤਾਂ ਤੁਹਾਨੂੰ ਅਕਲ ਸਿਖਾਉਣ ਲਈ ਪੱਬਾਂ ਭਾਰ ਹੈ ਪੰਜਾਬ ਪੁਲਿਸ। ਫਿਰ ਨਾ ਕਿਹੋ ਧੱਕਾ ਹੋ ਗਿਆ ਜੀ ਧੱਕਾ। ਜੇ ਪਵਾਏ ਬੁਲਟ ਦੇ ਪਟਾਕੇ ਤਾਂ ਪੰਜਾਬ ਪੁਲਿਸ ਤੇ ਨਿਹੰਗ ਜਥੇਬੰਦੀਆਂ ਪਾਉਣਗੀਆਂ ਤੁਹਾਡੇ ਪਟਾਕੇ। ਜੇਬ ਕਤਰੇ ਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੀ ਵੀ ਹੁਣ ਖੈਰ ਨਹੀਂ, ਕਿਉਂਕਿ ਚੱਪੇ ਚੱਪੇ ਤੇ CCTV ਤੇ ਡਰੋਨਾਂ ਰਾਹੀਂ ਪੁਲਿਸ ਤੇ ਪ੍ਰਸ਼ਾਸਨ ਦੀ ਹੋਵੇਗੀ ਤੁਹਾਡੇ ਤੇ ਬਾਜ ਵਾਲੀ ਅੱਖ। ਮਿੱਤਰ ਪਿਆਰਿਓ, ਜੇ ਖਬਰ ਦਾ ਅਸਰ ਅਜੇ ਵੀ ਨਾ ਹੋਇਆ ਤਾਂ ਤੁਹਾਡੀ ਮਰਜ਼ੀ, ਸੇਵਾ ਕਰਾਉਣੀ ਜੇ ਕਿ ਸਰਵਿਸ। ਗੁਰੂ ਰੂਪ ਸਾਧ ਸੰਗਤ ਜੀਓ, ਗੁਰੂ ਨਾਨਕ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਤੇ ਪ੍ਰਬੰਧਾਂ ਨੂੰ ਲੈ ਕੇ ਡੀਸੀ ਗੁਰਦਾਸਪੁਰ ਉਮਾ ਸ਼ੰਕਰ ਗੁਪਤਾ ਨੇ ਸਿਵਲ ਤੇ ਪੁਲਿਸ ਅਧਿਕਾਰੀਆਂ ਨਾਲ ਕੀਤੀ ਹੈ ਅਹਿਮ ਮੀਟਿੰਗ। ਬਾਬਾ ਜੀ ਦੇ ਵਿਆਹ ਪੁਰਬ ਤੇ ਕੋਈ ਢਿੱਲ ਨਾ ਵਰਤੀ ਜਾਵੇ। ਡੀਸੀ ਗੁਰਦਾਸਪੁਰ ਨੇ ਐਸਡੀਐਮ ਡਾਕਟਰ ਸ਼ਾਇਰੀ ਭੰਡਾਰੀ, ਐਸਐਸਪੀ ਸੁਹੇਲ ਕਾਸਿਮ ਮੀਰ ਤੇ ਵੱਖ-ਵੱਖ ਵਿਭਾਗਾਂ ਦੇ ਪ੍ਰਮੁੱਖ ਅਧਿਕਾਰੀਆਂ ਨਾਲ ਕੀਤੀ ਵਿਸ਼ੇਸ਼ ਚਰਚਾ। 10 ਸਤੰਬਰ ਨੂੰ ਹੈ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ। ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਸੰਗਤਾਂ ਆਉਣਗੀਆਂ। ਸੰਗਤਾਂ ਦੀ ਸੁਵਿਧਾ ਲਈ ਜ਼ਿਲ੍ਹਾ ਪ੍ਰਸ਼ਾਸਨ ਹੈਲਪ ਡੈਸਕ ਸਥਾਪਿਤ ਕਰੇਗਾ। ਹਰ ਲੋਕੇਸ਼ਨ ਲਈ ਸਾਈਨ ਬੋਰਡ ਹੋਣਗੇ। ਆਵਾਜਾਈ ਨੂੰ ਸੁਚਾਰੂ ਰੱਖਣ ਲਈ ਖਾਸ ਰੂਟ ਪਲਾਨ ਤਿਆਰ ਕੀਤੇ ਗਏ ਨੇ। ਆਰਜ਼ੀ ਤੌਰ ਤੇ ਸ਼ਹਿਰੋਂ ਬਾਹਰ ਬੱਸ ਅੱਡੇ ਹੋਣਗੇ। ਜਲੰਧਰ, ਅੰਮ੍ਰਿਤਸਰ, ਪਠਾਨਕੋਟ ਲਈ ਰੂਟਾਂ 'ਚ ਵੀ ਬਦਲਾਅ ਹੋਵੇਗਾ। ਨਗਰ ਕੀਰਤਨ ਦੇ ਰਸਤੇ 'ਚ ਕੋਈ ਰੁਕਾਵਟ ਨਾ ਆਵੇ, ਇਸ ਲਈ ਨਾਜਾਇਜ਼ ਕਬਜ਼ੇ ਹਟਾਉਣ ਦੇ ਸਖਤ ਆਦੇਸ਼ ਨੇ। ਡੀਸੀ ਗੁਰਦਾਸਪੁਰ ਨੇ ਨਗਰ ਨਿਗਮ, ਪਾਵਰਕਾਮ, ਸੀਵਰੇਜ, ਸਿਹਤ ਵਿਭਾਗ, ਮੰਡੀ ਬੋਰਡ, ਫਾਇਰ ਬ੍ਰਿਗੇਡ ਤੇ ਮਾਰਕੀਟ ਕਮੇਟੀ ਸਮੇਤ ਹੋਰ ਸਾਰੇ ਵਿਭਾਗਾਂ ਨੂੰ ਵਿਆਹ ਪੁਰਬ ਦੇ ਪ੍ਰਬੰਧ ਪੂਰੇ ਕਰਨ ਦੇ ਸਖਤ ਆਦੇਸ਼ ਜਾਰੀ ਕਰ ਦਿੱਤੇ ਨੇ। ਇਸ ਮੌਕੇ ਡੀਸੀ ਉਮਾ ਸ਼ੰਕਰ ਗੁਪਤਾ, ਐਸਐਸਪੀ ਸੁਹੇਲ ਕਾਸਿਮ ਮੀਰ ਤੇ ਪ੍ਰਬੰਧਕ ਮਾਸਟਰ ਜੋਗਿੰਦਰ ਸਿੰਘ ਨੇ ਕੀ ਕਿਹਾ, ਆਓ ਵੇਖਦੇ ਹਾਂ ਕੈਮਰਾਮੈਨ ਕਰਮਜੀਤ ਜੰਬਾ ਦੀ ਵਿਸ਼ੇਸ਼ ਰਿਪੋਰਟ।
ਗੁਰੂ ਮਹਾਰਾਜ ਦੀ ਧਰਤੀ ਹੈ, ਉਹਨਾਂ ਦਾ ਆਪ ਦਾ ਇੱਕ ਬਰਾਤ ਆਣੀ ਹੈ, ਇਹ ਇੱਕ ਬੜੀ ਖੁਸ਼ੀ ਦੀ ਗੱਲ ਹੈ ਤੇ ਬੜੀ ਪਵਿੱਤਰਤਾ ਵਾਲਾ ਦਿਨ ਹੈ ਕਿ ਸਾਡੇ ਇੱਥੇ ਇਹ ਬਟਾਲੇ ਦੇ ਵਿੱਚ ਗੁਰੂ ਜੀ ਦਾ ਬਰਾਤ ਆਣੀ ਹੈ ਤੇ ਉਹਨਾਂ ਦਾ ਜੋ ਇੱਥੇ ਇਤਿਹਾਸਿਕ ਵਿਆਹ ਇੱਥੇ ਹੋਇਆ ਸੀ ਤੇ ਉਹਦੀ ਸਾਰੀ ਬਰਾਤ ਵਗੈਰਾ ਆਉਂਦੀ ਹੈ ਤੇ ਸਾਰੇ ਪ੍ਰਬੰਧ ਕੀਤੇ ਜਾਂਦੇ ਨੇ। ਉਹਨੂੰ ਲੈ ਕੇ ਅਸੀਂ ਐਸਜੀਪੀਸੀ ਨਾਲ ਤੇ ਅਸੀਂ, ਮੈਂ, ਐਸਐਸਪੀ ਸਾਹਿਬ ਤੇ ਐਸਡੀਐਮ, ਅਸੀਂ ਸਾਰੇ ਸਾਰੇ ਆਫੀਸਰ ਸਾਹਿਬਾਨ ਨਾਲ ਮੀਟਿੰਗ ਕੀਤੀ ਹੈ ਕਿ ਇਹਨਾਂ ਦੇ ਅਰੇਂਜਮੈਂਟਸ ਲਈ। ਕੱਲ੍ਹ ਏਡੀਸੀ ਸਾਹਿਬ ਵੀ ਆ ਕੇ ਇਹਦੀ ਮੀਟਿੰਗ ਕਰਕੇ ਗਏ ਸੀ ਤੇ ਬਟ ਅੱਜ ਸਾਨੇ ਵੀ ਜ਼ਰੂਰੀ ਸਮਝਿਆ, ਕਿਉਂਕਿ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬੜਾ ਇਤਿਹਾਸਿਕ ਦਿਨ ਹੈਗਾ, ਵੀ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਰਵੇ ਤੇ ਹਰ ਚੀਜ਼ ਬੜੇ ਸੁਚੱਜੇ ਢੰਗ ਨਾਲ ਹੋਵੇ ਤੇ ਸਾਰੇ ਪ੍ਰਬੰਧ ਪ੍ਰੋਪਰ ਹੋਣ। ਲੋਕਾਂ ਨੂੰ ਵੀ ਜਿੱਥੇ ਇੰਨੇ ਵੱਧ ਚੜ੍ਹ ਕੇ ਉਹਨਾਂ ਨੇ ਹਿੱਸਾ ਲੈਣਾ, ਉਹਨਾਂ ਨੂੰ ਵੀ ਸਹੂਲਤ ਨੂੰ ਦੇਖਦੇ ਹੋਏ ਅਸੀਂ ਇਹੀ ਕਿਹਾ ਵੀ ਪ੍ਰੋਪਰ ਸਫਾਈ ਦਾ ਪ੍ਰਬੰਧ ਹੋਵੇ, ਪ੍ਰੋਪਰ ਡਿਵਰਸ਼ਨ ਰੂਟ ਬਣਨ, ਪ੍ਰੋਪਰ ਹੈਲਪ ਡੈਸਕ ਲਗਾਏ ਜਾਣਗੇ। ਜੇ ਕੋਈ ਐਮਰਜੈਂਸੀ, ਕਿਸੇ ਨੂੰ ਕੋਈ ਤਬੀਅਤ ਖਰਾਬ ਹੁੰਦੀ ਆ, ਉਹਦੇ ਐਂਬੂਲੈਂਸਿਸ ਵਗੈਰਾ ਦਾ, ਮੈਡੀਕਲ ਦਾ ਪ੍ਰੋਪਰ ਪ੍ਰਬੰਧ ਕੀਤਾ ਜਾਵੇਗਾ। ਫਾਇਰ ਬ੍ਰਿਗੇਡਸ ਦਾ ਹੈਗਾ। ਬਾਕੀ ਹਰ ਵਿਭਾਗ ਨੂੰ ਜੋ ਵੀ ਉਹਦਾ ਕੰਮ ਹੈਗਾ, ਉਹਨੂੰ ਇੰਸਟਰਕਸ਼ਨਾਂ ਦੇਤੀਆਂ ਕਿ ਉਹ ਨਿੱਜੀ ਤੌਰ ਤੇ, ਜੋ ਉਹਨਾਂ ਦਾ ਜ਼ਿੰਮੇਵਾਰ ਅਫਸਰ ਹੈ, ਉਹ ਆਪਣੇ ਨਿੱਜੀ ਤੌਰ ਤੇ ਸਾਰਾ ਕੁਝ ਚੈੱਕ ਕਰਕੇ ਸਾਨੂੰ ਸਰਟੀਫਾਈ ਕਰੇਗਾ ਵੀ ਜੋ ਮੇਰਾ ਕੰਮ ਸੀ, ਮੇਰੀ ਡਿਊਟੀ ਲਾਈ ਗਈ ਸੀ, ਉਹ ਸਹੀ ਢੰਗ ਨਾਲ ਮੈਂ ਕਰਤੀ ਹੈ ਤੇ ਮੈਂ ਅੱਗੇ ਵੀ ਇਹਨੂੰ ਮੋਨੀਟਰ ਕਰਦਾ ਰਵਾਂਗਾ। ਤੇ ਅਸੀਂ ਆਪਣੇ ਵੱਲੋਂ ਇਸ ਚੀਜ਼ ਨੂੰ ਸਾਰਿਆਂ ਨੂੰ ਸੋਚਦੇ ਹੋਏ, ਸਮਝਦੇ ਹੋਏ ਅੱਜ ਇਹ ਮੀਟਿੰਗ ਕੀਤੀ ਆ ਤੇ ਮੈਨੂੰ ਪੂਰੀ ਆਸ ਹੈ ਕਿ ਅਸੀਂ ਇਹਨੂੰ ਸਾਰਾ ਪ੍ਰਸ਼ਾਸਨ, ਪੁਲਿਸ ਦੀ ਮਦਦ ਨਾਲ, ਸਾਰੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ, ਐਸਜੀਪੀਸੀ ਦੀ ਮਦਦ ਨਾਲ ਤੇ ਸਾਰੀ ਸੰਗਤ ਦੀ ਮਦਦ ਨਾਲ ਇਹਨੂੰ ਵਧੀਆ ਤਰੀਕੇ ਨਾਲ ਨੇਪਰੇ ਚਾੜਾਂਗੇ। ਤੇ ਸਾਡੀ ਕੋਸ਼ਿਸ਼ ਹੈ ਕਿ ਜੋ ਹਰ ਸਾਲ ਜਿਸ ਤਰ੍ਹਾਂ ਦਾ ਹੁੰਦਾ ਰਿਹਾ, ਅਸੀਂ ਉਸ ਤੋਂ ਵੀ ਬਿਹਤਰ ਕਰੀਏ। ਜੋ ਪਿਛਲੇ ਵਾਰ ਕੋਈ ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ, ਅਸੀਂ ਉਹਨੂੰ ਵੀ ਦੇਖਦੇ ਹੋਏ ਹੋਰ ਬੈਟਰ ਪ੍ਰਬੰਧ ਕਰਨ ਦੀ ਅਸੀਂ ਯਤਨਬੱਧ ਹੈ, ਅਸੀਂ ਇਹਦੀ ਪੂਰੀ ਕੋਸ਼ਿਸ਼ ਕਰਾਂਗੇ।
ਆਪ ਜੀ ਨੂੰ ਫਿਰ ਦੁਬਾਰਾ ਰਿਕੁਐਸਟ ਹੈ ਕਿ ਜਿਹੜੇ ਇਹ ਟਰੈਕਟਰ ਜਿਹੜੇ ਨੇ, ਉਹ ਹੁਣ ਹੀ ਹਾਈ ਪਾਵਰ ਉੱਤੇ ਬੱਚੇ ਜਿਹੜੇ ਨੇ ਨਾ, ਉਹਨਾਂ ਦੇ ਸਪੀਕਰ ਲਵਾ ਕੇ ਬੁਲਟ ਦੇ ਉੱਤੇ ਉਹ ਪਟਾਕਿਆਂ ਵਾਲੇ ਕਰਕੇ, ਉਹ ਤੁਸੀਂ ਵੈਸੇ ਮੈਂਸ਼ਨ ਕਰ ਦਿੱਤਾ ਹੈ, ਉਹਦੇ ਲਈ ਜਰਾ ਕੁ ਸਖਤੀ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਉਹਨਾਂ ਨੇ ਹੁਣ ਮੀਟਿੰਗ 'ਚ ਵੀ ਸ਼ੋਰ ਕੀਤਾ ਤੇ ਮੈਨੂੰ ਵੀ ਉਹਨਾਂ ਨੇ ਸ਼ੋਰ ਕੀਤਾ ਵੀ ਅਸੀਂ ਇਹਨੂੰ ਪੂਰਾ ਸਖਤੀ ਨਾਲ ਨਜਿੱਠਾਂਗੇ ਤੇ ਇਹਨੂੰ ਨਜਿੱਠਾਂਗੇ ਵੀ ਤੇ ਅਸੀਂ ਇਹਦੇ ਲਈ ਲੋਕਾਂ ਨੂੰ ਜਾਗਰਤ ਵੀ ਕਰਾਂਗੇ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਨਾਲ ਫੋਰਸ ਯੂਜ਼ ਕਰੀਏ ਜਾਂ ਕਿਸੇ ਨਾਲ ਅਸੀਂ ਕੋਈ ਕਰੀਏ ਵੀ ਐਕਸ਼ਨ ਲੈਣਾ ਪਵੇ। ਇਸ ਲਈ ਮੈਨੇ ਡੀਪੀਆਰਓ ਸਾਹਿਬ ਨੂੰ ਵੀ ਕਿਹਾ ਵੀ ਇਹਦੀ ਪ੍ਰੋਪਰ ਇੰਟੈਂਸਿਵ ਐਸਜੀਪੀਸੀ ਦੇ ਮੈਂਬਰਸ ਨੂੰ ਅਸੀਂ ਰਿਕੁਐਸਟ ਕੀਤੀ ਹੈ ਵੀ ਉਹਨਾਂ ਵੱਲੋਂ ਵੀ ਇੱਕ ਕੋਈ ਰਿਕਾਰਡਡ ਮੈਸੇਜ ਆਵੇ, ਅਸੀਂ ਆਪਣੇ ਵੱਲੋਂ ਵੀ, ਪੁਲਿਸ ਵੱਲੋਂ ਵੀ ਇਹ ਤਿਆਰ ਕਰਕੇ ਇਹਦੀ ਇੰਟੈਂਸਿਵ ਪ੍ਰਚਾਰ ਕਰਾਂਗੇ ਤਾਂ ਕਿ ਲੋਕਾਂ ਨੂੰ ਪਹਿਲਾਂ ਹੀ ਜਾਗਰਤ ਹੋਵੇ ਵੀ ਇਸ ਵਾਰ ਪ੍ਰਸ਼ਾਸਨ ਇਸ ਨੂੰ ਢਿੱਲੇ ਮਿੱਠੇ ਨਹੀਂ ਲਵੇਗਾ।
ਟਰਾਲੀਆਂ ਦੇ ਵਿੱਚ ਆਉਂਦੀ ਹੈ, ਮੋਟਰਸਾਈਕਲਾਂ ਤੇ ਬਹਿ ਕੇ ਆਉਂਦੀ ਹੈ, ਫਿਰ ਉਹਨਾਂ ਨੇ ਹੁੱਲੜਬਾਜ਼ੀ ਕਰਨੀ, ਤਾਂ ਉਹਦੇ ਵਿੱਚ ਜਿਹੜਾ ਕਾਨੂੰਨੀ ਤੌਰ ਤੇ ਬਣਦਾ ਹੈ ਪੁਲਿਸ ਨੇ, ਉਹ ਅਸੀਂ ਕਰ ਦੇਵਾਂਗੇ। ਤਾਂ ਤੁਹਾਡੇ ਮਤਲਬ ਕਮੇਟੀ ਵੱਲੋਂ ਜਾਂ ਐਸਜੀਪੀਸੀ ਵੱਲੋਂ ਵੀ ਮੈਂ ਚਾਹੁੰਦਾ ਕਿ ਜਿਵੇਂ ਮੀਡੀਆ ਦੇ ਵਿੱਚ ਬਰੀਫਿੰਗ ਜੀ ਜਾਂਦੀ ਹੈ, ਤਾਂ ਉਹਦੇ ਕਰਕੇ ਕਾਫੀ ਫਰਕ ਪੈ ਜਾਊਗਾ। ਅਸੀਂ ਆਪਣੇ ਵੱਲੋਂ ਜਿਹੜਾ ਪ੍ਰੋਸੀਜਰ ਹੈ, ਉਹ ਅਸੀਂ ਫੋਲੋ ਕਰਾਂਗੇ। ਤਾਂ ਮੇਰੀ ਇਹ ਵੀ ਰਿਕੁਐਸਟ ਹੈ ਕਿ ਇਸ ਤਰ੍ਹਾਂ ਦਾ ਕੋਈ ਆਪਾਂ ਵੀਡੀਓ ਰਿਲੀਜ਼ ਕਰੇ ਕਿ ਮਤਲਬ ਇੰਨਾ ਵੱਡਾ ਤਿਉਹਾਰ ਹੈ ਤਾਂ ਆਪਾਂ ਇਹ ਕੰਮ ਨਾ ਕਰੀਏ।
ਵੀ ਜਿੰਨੇ ਸ਼ਰਾਰਤੀ ਅਨਸਰ ਨੇ ਉਹਨੂੰ ਆਇਡੈਂਟੀਫਾਈ ਕੀਤਾ ਜਾਵੇ, ਉਹਨਾਂ ਤੇ ਵਿਜ਼ਨ ਰੱਖੀ ਜਾਵੇ, ਹਰ ਦੁਕਾਨ ਦੀ ਚੈਕਿੰਗ ਕੀਤੀ ਜਾਵੇ, ਉੱਥੇ ਦੇਖਿਆ ਜਾਵੇ ਵੀ ਕਿਸ ਤਰ੍ਹਾਂ ਦੇ ਬੰਦੇ ਕੰਮ ਕਰਦੇ ਆ, ਕੀ ਕਰਦੇ ਆ, ਤਾਂ ਜੋ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋ ਸਕੇ। ਬਾਕੀ ਉਸ ਦਿਨ ਮੌਕੇ ਤੇ ਸਾਡੇ ਹੈਲਪ ਡੈਸਕ ਹੋਣਗੇ, ਪੂਰਾ ਪੁਲਿਸ ਪ੍ਰਸ਼ਾਸਨ ਹੋਏਗਾ, ਐਸਜੀਪੀਸੀ ਦੇ ਵਲੰਟੀਅਰ ਹੋਣਗੇ, ਅਸੀਂ ਹਰ ਪੱਖੋਂ ਕੈਮਰੇ ਲੱਗਣਗੇ। ਐਸਐਸਪੀ ਸਾਹਿਬ ਨੇ ਦੱਸਿਆ ਕੋਈ ਅੰਦਾਜ਼ਨ ਅਸੀਂ 100 ਕੈਮਰੇ ਲੈ ਕੇ ਜਾ ਰਹੇ ਹਾਂ, ਠੀਕ ਹੈ ਨਾ, ਤੇ ਲੋੜ ਪਈ ਅਸੀਂ ਡਰੋਨ ਦੇ ਨਾਲ ਵੀ ਇਹ ਤੇ ਨਜ਼ਰ ਰੱਖਾਂਗੇ, ਜੋ ਪੋਸੀਬਲ ਹੋਇਆ ਅਸੀਂ ਕਰਾਂਗੇ। ਬਟ ਇਹ ਹੁੰਦਾ ਹੈਗਾ, ਦੇਖੋ ਜਦੋਂ ਮੇਲੇ ਹੁੰਦੇ ਆ ਤਾਂ ਇਹ 'ਚ ਕੋਈ ਦੋ ਰਾਏ ਨਹੀਂ ਕਿ ਇਸ ਤਰ੍ਹਾਂ ਦੇ ਅਨਸਰ ਵੀ ਕੋਸ਼ਿਸ਼ ਕਰਦੇ ਆ ਵੀ ਅਸੀਂ ਵੀ ਫਾਇਦਾ ਉਠਾਈਏ, ਬਟ ਉਹਦੇ ਲਈ ਪੁਲਿਸ ਆਫੀਸਰ ਪੂਰੇ ਉਹਨਾਂ ਨੇ ਪੂਰਾ ਇਹਦੇ ਉਹਨਾਂ ਦੇ ਧਿਆਨ 'ਚ ਹੈਗਾ ਤੇ ਉਹ ਆਲਰੇਡੀ ਇਸ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈਗੀ। ਉਹ ਪੂਰਾ ਇਹਨੂੰ ਸੈਂਸਿਟਾਈਜ਼ ਕਰ ਰਹੇ ਨੇ ਏਰੀਏ ਨੂੰ ਤੇ ਖਾਸ ਕਰਕੇ ਰੂਟ ਨੂੰ, ਤੇ ਆਉਣ ਵਾਲੇ ਦਿਨ 'ਚ ਇਹਨਾਂ ਨੂੰ ਹੋਰ ਇੰਟੈਂਸੀਫਾਈ ਅਸੀਂ ਇਹਦੇ ਕਰਾਂਗੇ ਤੇ ਜਿਨ੍ਹਾਂ ਦੀ ਲਿਸਟ ਵਗੈਰਾ ਬਣਾ ਕੇ ਜਿਨ੍ਹਾਂ ਨੂੰ ਅਸੀਂ ਬਾਊਂਡ ਕਰਨਾ ਬਾਊਂਡ ਕਰਾਂਗੇ। ਤੇ ਇਹਦੇ ਵੱਲੋਂ ਸਾਡਾ ਪੂਰਾ ਤੁਹਾਨੂੰ ਪੂਰੀ ਸੰਗਤ ਨੂੰ ਭਰੋਸਾ ਹੈ ਦਵਾਨਾ ਮੈਂ ਐਜ਼ ਏ ਡਿਪਟੀ ਕਮਿਸ਼ਨਰ ਕਿ ਇਸ ਤਰ੍ਹਾਂ ਦਾ ਅਸੀਂ ਕੋਈ ਨਹੀਂ ਹੋਣ ਦੇਵਾਂਗੇ। ਜੇ ਕੋਈ ਸਾਡੇ ਕੋਈ ਵੀ ਧਿਆਨ ਚ ਆਊਗਾ, ਉਹਨੂੰ ਅਸੀਂ ਸਖਤੀ ਨਾਲ ਨਜਿੱਠਾਂਗੇ। ਜਿਹੜੀ ਸ਼ਰਾਬ ਦੇ ਹੈਗਾ, ਉਹ 10 ਤਰੀਕ 10 ਦਾ ਅਸੀਂ ਕੀਤਾ ਹੈਗਾ, ਬੰਦ ਕਰ ਦਾਂਗੇ, ਆਰਡਰ ਹੋ ਗਏ ਨੇ, ਨਹੀਂ ਮੈਂ ਚੈੱਕ ਕਰਕੇ ਕਰਾ ਦਾਂਗਾ। ਤੇ ਸਕੂਲ ਦੀ ਅਸੀਂ ਸੈਕਟਰੀ ਐਜੂਕੇਸ਼ਨ ਨੂੰ ਰਿਕੁਐਸਟ ਭੇਜ ਦਿੱਤੀ ਹੈਗੀ ਤੇ ਉਹਨਾਂ ਨਾਲ ਮੈਂ ਗੱਲ ਕਰਕੇ ਮੈਨੂੰ ਉਮੀਦ ਹੈ ਜਿਵੇਂ ਪਿਛਲੇ ਸਾਲ ਹੋਈ ਸੀ, ਉਹ ਵੀ 10 ਤਰੀਕ ਦੀ ਛੁੱਟੀ ਐਲਾਨ ਹੋ ਜਾਏਗੀ। ਅਗਲੇ ਦਿਨ 'ਚ ਇਹਨਾਂ ਨੂੰ ਹੋਰ ਇੰਟੈਂਸੀਫਾਈ ਅਸੀਂ ਇਹਦੇ ਕਰਾਂਗੇ ਤੇ ਜਿਨ੍ਹਾਂ ਦੀ ਲਿਸਟ ਵਗੈਰਾ ਬਣਾ ਕੇ ਜਿਨ੍ਹਾਂ ਨੂੰ ਅਸੀਂ ਬਾਊਂਡ ਕਰਨਾ ਬਾਊਂਡ।